ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ ਤੇ ਸਭ ਦੀਆਂ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਪੂਰੀਆਂ ਕਰ ਦਿਓ ਜੀ। ਇਸ ਸਮੇਂ ਪਹੁੰਚੇ ਹੋਏ ਹਾਂ ਜੀ ਸ਼੍ਰੀ ਚਮਕੌਰ ਸਾਹਿਬ, ਤੇ ਸ਼੍ਰੀ ਚਮਕੌਰ ਸਾਹਿਬ ਆਪਣੇ ਸਹੁਰਿਆਂ ਦੇ ਪਰਿਵਾਰ ਚ ਆਇਆ ਸੀਗਾ। ਗੱਲ ਇਦਾਂ ਜੀ ਵੀ ਇੱਕ ਫੋਰਨ ਕੰਟਰੀ ਤੋਂ ਸਾਡੇ ਮਿੱਤਰ ਪਿਆਰੇ ਆ ਜੀ, ਉਹ ਪਿੱਛੇ ਜੇ ਸਾਡੇ ਘਰ ਆ ਕੇ ਗਏ ਵੀ ਆ ਕੇ ਵੀ ਗਏ ਸੀ, ਕੁਲਦੀਪ ਸਿੰਘ ਜੀ ਕੁਵੈਤ ਤੋਂ। ਉਹਨਾਂ ਦਾ ਮਤਲਬ ਕੋਈ ਛੋਟਾ ਜਿਹਾ ਜਵਾਕ ਆ ਗਾਹਾਂ ਰਿਸ਼ਤੇਦਾਰੀ ਦੇ ਵਿੱਚ, ਤੇ ਜਿਹਦਾ ਫੋਰਟਿਸ ਹਸਪੀਟਲ ਮੋਹਾਲੀ ਵਿਖੇ ਹਾਰਟ ਦੀ ਸਰਜਰੀ ਹੋਈ ਹੈ ਤੇ ਉਹਨਾਂ ਨੂੰ ਬਲੱਡ ਦੀ ਜ਼ਰੂਰਤ ਪੈ ਗਈ। ਤੇ ਮੈਂ ਇੱਕ ਮੈਂ ਹੋ ਗਿਆ, ਇੱਕ ਮੇਰੇ ਸਾਲਾ ਸਾਹਿਬ ਹੋ ਗਏ ਤੇ ਇੱਕ ਬੇਲੇ ਵਾਲਾ ਸਰਪੰਚ, ਅਸੀਂ ਤਿੰਨੇ ਜਣੇ ਆ ਬਲੱਡ ਡੋਨੇਟ ਕਰਨ ਚੱਲੇ ਆ ਜੀ ਉੱਥੇ। ਇੱਕ ਇੱਕ ਇਹੀ ਚੀਜ਼ ਹੈ ਜਿਹਨੂੰ ਤਿਆਰ ਨਹੀਂ ਕੀਤਾ ਜਾ ਸਕਦਾ। ਇਹ ਹਿਊਮਨ ਬਾਡੀ ਦੇ ਵਿੱਚ ਤੋਂ ਕੱਢ ਕੇ ਹਿਊਮਨ ਹਿਊਮਨ ਬਾਡੀ ਦੇ ਵਿੱਚ ਹੀ ਟਰਾਂਸਫਰ ਕੀਤੀ ਜਾ ਸਕਦੀ ਹੈ। ਇੱਥੇ ਫਿਰ ਇੱਕ ਗੱਲ ਸਿੱਧ ਹੁੰਦੀ ਹੈ ਕਿ ਇਨਸਾਨ ਨੂੰ ਇਨਸਾਨ ਦੇ ਕੰਮ ਆਉਣਾ ਚਾਹੀਦਾ। ਸਾਡਾ ਬਲੱਡ ਹੈ ਜਿਹੜਾ ਚੌਵੀ ਘੰਟੇ ਵਿੱਚ ਤਿਆਰ ਹੋ ਜਾਣਾ, ਜਿਹੜਾ ਉਹਦੇ ਵਿੱਚ ਹੀਮੋਗਲੋਬਿਨ ਨਾਂ ਦੀ ਚੀਜ਼ ਹੈਗੀ, ਉਹ ਤਿੰਨ ਮਹੀਨਿਆਂ ਦੇ ਵਿੱਚ ਪੂਰੀ ਹੋ ਜਾਣੀ। ਚਲੋ ਖਾਣਾ ਪੀਣਾ ਸਾਡਾ ਸੋਹਣਾ ਹੈਗਾ, ਸਾਡੇ ਤਾਂ ਸ਼ਾਇਦ ਛੇਤੀ ਵੀ ਤਿਆਰ ਹੋ ਸਕਦਾ। ਤੇ ਅਸੀਂ ਤਿੰਨ ਜਣੇ ਚੱਲੇ ਹਾਂ ਹੁਣ ਉੱਥੇ ਨੂੰ। ਇੱਕ ਪਰਸਨ ਉੱਥੇ ਚੰਡੀਗੜ੍ਹ ਤੋਂ ਆ ਰਿਹਾ, ਚਾਰ ਜਣੇ ਦੋਵਾਂ ਨੂੰ ਪੰਜ ਯੂਨਿਟਾਂ ਦੀ ਜ਼ਰੂਰਤ ਸੀਗੀ। ਤੇ ਇਹ ਵੀ ਹੋ ਸਕਦਾ ਵੀ ਚਲੋ ਉਹ ਉਹਦੀ ਹਾਰਟ ਸਰਜਰੀ ਹੋਣ ਕਰਕੇ ਵੀ ਉਹਨੂੰ ਹਰ ਕਾਫੀ ਦਿਨ ਉੱਥੇ ਹਸਪੀਟਲ 'ਚ ਰਹਿਣਾ ਪੈਣਾ। ਮਤਲਬ ਅਸੀਂ ਆਪਣੇ ਵੱਲ ਤੇ ਦੇ ਆਉਣਾ ਵੀ ਜਿਹੜੀ ਹੁਣ ਅਗਲੇ ਨੂੰ ਚਾਹੇ ਦਸ ਦਿਨ ਜਾਂ ਪੰਦਰਾਂ ਦਿਨ ਰੱਖਣਾ ਹੋਊਗਾ ਉੱਥੇ, ਤਾਂ ਉੱਥੇ ਆਪਣਾ ਉਹ ਯੂਜ਼ ਕਰਦੇ ਰਹਿਣਗੇ। ਤੇ ਦੋ ਤਿੰਨ ਦਿਨ ਹੋ ਗਏ ਐਫਰਟ ਜਿਹਾ ਲੱਗੇ ਵੀ ਤੇ ਕਰਨ ਘਰ ਦੇ ਕੰਮਾਂ ਕਾਲਜਾਂ ਵਿੱਚ ਉਲਝੇ ਵੀ, ਤੇ ਬੁਲਾ ਤਾਂ ਦੋ ਤਿੰਨ ਦਿਨ ਦੇ ਰਹੇ ਸੀ, ਪਰ ਅੱਜ ਸਬੱਬ ਬਣਿਆ ਜਾਣ ਦਾ ਤੇ ਹੁਣ ਜਾ ਕੇ ਉੱਥੇ ਡੋਨੇਟ ਕਰਕੇ ਆਵਾਂਗੇ ਜੀ। ਤੇ ਇਸ ਸਮੇਂ ਸਰਪੰਚ ਸਾਹਿਬ ਵੀ ਖੜੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਜ ਸੇਵਾ ਦੇ ਕੰਮ ਨੂੰ ਇਹ ਸ਼ਖਸ ਜ਼ਰੂਰ ਅੱਗੇ ਰਹਿੰਦਾ। ਤੇ ਉਹਦੇ ਬਾਅਦ ਉਹ ਮੇਰਾ ਸਾਲਾ ਸਾਹਿਬ ਆ ਜਿਹੜਾ ਪਰਲੇ ਪਾਸੇ ਵਾਲਾ, ਇਹਨੇ ਜਾਣਾ ਨਾਲ। ਇੱਧਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੰਨਵਾਦ ਤੁਹਾਡੇ, ਉਹ ਸੌਰੀ, ਧੰਨਵਾਦ ਸਾਡੇ ਜਿਹਨੇ ਦਰਸ਼ਨ ਕੀਤੇ ਤੁਹਾਡੇ, ਤਾਂ ਉਲਟੇ ਹੋ ਗਿਆ ਦਾ।
ਹਾਂ। ਅੱਛਾ,
ਹਾਂ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾ ਨੇ ਜਿਹੜਾ ਕਈ ਵਾਰ ਪੁੱਠੀਆਂ ਪੁੱਠੀਆਂ ਗੱਲਾਂ ਕਢਾ ਦਿੰਦਾ ਨਾ।
ਉਹ ਹੋ ਜਾਂਦਾ ਕਈ ਵਾਰ।
ਹਨਾ,
ਹੋ ਜਾਂਦਾ।
ਜਾਂਦਾ ਕਈ ਵਾਰੀ।
ਅੱਛਾ, ਜ਼ਿਆਦਾ ਬੰਦੇ ਨੇ ਆਪ ਬੋਲਣਾ ਹੁੰਦਾ ਆਪਣੇ ਕੈਮਰੇ ਪਰ ਵੀ ਕੱਲਾ ਮੈਂ ਯਾਰ ਕੈਮਰਾ ਹੀ ਹੈ। ਹੁਣ ਬੰਦੇ ਥੋੜੇ ਜਿਹੇ ਹੋਰ ਖੜ ਗਏ ਅੱਗੇ ਨਾਲ, ਫਰਕ ਪੈ ਜਾਂਦਾ।
ਫਰਕ ਪੈ ਗਿਆ, ਫਰਕ ਪੈ ਜਾਂਦਾ। ਸਹੀ ਗੱਲ ਆ ਵੀ ਕੈਮਰੇ ਮੂਹਰੇ ਬੋਲਣ ਵਾਸਤੇ ਵੀ ਜੋਸ਼ ਚਾਹੀਦਾ,
ਕੌਨਫੀਡੈਂਸ।
ਬਿਲਕੁਲ, ਭਰੋਸਾ ਹੋਣਾ ਚਾਹੀਦਾ ਆਪਣੇ ਆਪ ਪਰ, ਤਾਂ ਬੋਲ ਹੁੰਦਾ ਨਾ ਜੀ।
ਹਾਂ, ਬਿਲਕੁਲ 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 ਬਿਲਕੁਲ। ਬੀਬੀ ਰਾਈ ਅੱਛਾ ਅੱਛਾ ਅੱਛਾ, ਮਿਲ ਲਵਾਂ?
ਉਹ ਬੈਠੇ ਉਧਰ। ਹਾਂ ਲੈ ਮਿਲੋ, ਲੈ ਘਰ ਆ ਕੇ ਪੁੱਛਿਆ ਕਹਿੰਦੇ ਮਿਲ।
ਧੁੱਪ 'ਚ ਬੈਠਣਾ ਤਾਂ ਤੁਸੀਂ। ਮਾਤਾ ਸਤਿ ਸ੍ਰੀ ਅਕਾਲ ਬੁਲਾ ਦੋ ਫਿਰ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਤੰਦਰੁਸਤੀ ਰੱਖੇ ਸਭ ਨੂੰ ਸੱਚੇ ਪਾਤਸ਼ਾਹ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਹਾਂ ਹਾਂ, ਮੂਹਰੇ ਦੀ ਲੋਹੜੀ।
ਸਾਡਾ ਵੀਰ ਆਇਆ ਜੀ, ਮੂਹਰੇ ਆਉਂਦੀ ਹੈ ਲੋਹੜੀ, ਕਹਿੰਦਾ ਭਾਈ ਸਲਾਹ ਕਰੋ ਵੀ ਅੰਗਦ ਦੀ ਨਿਆਣਿਆਂ ਦੀ ਛੋਟੇ ਛੋਟੇ ਦੀ ਖੇਡ।
ਹਾਂ, ਸਲਾਹ ਮਸ਼ਵਰਾ ਕਰੋ। ਨਾਲੇ ਕਹਿੰਦੇ ਤੇਰੀ ਨਣਦ ਵੀ ਆ ਰਹੀ ਹੈ ਫੋਰਨ ਕੰਟਰੀ 'ਤੇ ਕੋਈ ਹੈ, ਹਲ ਪੱਕਾ ਪਤਾ ਨਹੀਂ।
ਮੇਰੀਆਂ ਨਾਲ ਸਾਰੀਆਂ ਹੀ ਆ ਰਹੀਆਂ ਨੇ, ਇੱਕ ਨਹੀਂ ਜੀ, ਸਾਰੀਆਂ ਹੀ ਆ ਰਹੀਆਂ ਨੇ। ਹੁਣ ਜਿਹੜੀ ਕੋਈ ਘਰ ਆ ਉਹ ਐ ਵੀ ਨਹੀਂ ਕਹਿ ਸਕਦੀ ਭਾਈ ਮੈਨੂੰ ਕੋਈ ਦੁੱਖ ਤਕਲੀਫ ਆ, ਮੈਂ ਆਉਣਾ ਨਹੀਂ।
ਅੱਛਾ,
ਇਹ ਅੰਗਦ ਨੇ ਸਭ ਨੂੰ ਖਿੱਚ ਲਿਆਉਣਾ ਹੁਣ।
ਹਾਂ, ਅਗਲਾ ਉਹਨਾਂ ਨਾਲੇ ਉਹਨਾਂ ਦਾ ਆਪਣਾ ਭਾਈ ਘਰ ਹੈ, ਜਦ ਮਰਜ਼ੀ ਆਉਣ ਜਦ ਮਰਜ਼ੀ ਜਾਣ, ਹਨਾ।
ਹਾਂਜੀ ਹਾਂਜੀ, ਸਹੀ ਗੱਲ ਆ, ਸਹੀ ਗੱਲ ਆ ਵੀਰ ਜੀ। ਕੁੜੀਆਂ ਦਾ ਜ਼ਿਆਦਾ ਹੁੰਦਾ ਜੀ, ਕੁੜੀਆਂ ਦਾ ਜ਼ਿਆਦਾ ਹੁੰਦਾ ਜੀ।
ਹਾਂ ਹਾਂ,
ਤੇ ਭਾਈ ਸਾਡੇ ਕਈ ਹੁਣ ਨੰਨੇ ਮੁੰਨੇ ਨਿਆਣੇ ਨੇ, ਸਭ ਦੀਆਂ ਲੋਹੜੀਆਂ ਨੇ, ਸਾਰਿਆਂ ਦੀ ਲੋਹੜੀ ਹੈ ਇਸ ਵਾਰ।
ਸਾਰਿਆਂ ਦੀ ਲੋਹੜੀ ਹੈਗੀ ਹੈ। ਬਿਲਕੁਲ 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 ਬਿਲਕੁਲ। ਫਿਰ ਕਿਆ ਕਰਨਾ, ਹਲਵਾਈ ਹਲਵੂਈ ਹਲਵਾਈ ਹਲਵਾਈ ਹਲਵੂਈ ਦਾ ਗੱਲ ਕਰੀ ਕੋਈ ਕਿ ਨਹੀਂ?
ਐਤਕੀ ਤਾਂ ਪ੍ਰਮਾਤਮਾ ਨੇ ਬਹੁਤ ਖੁਸ਼ੀਆਂ ਵਾਲਾ ਦਿਨ ਲਿਆਂਦਾ ਜੀ। ਹਲਵਾਈ ਨਾਲ ਤਾਂ ਗੱਲ ਸੀ ਕਰੀ, ਖਰਚਾ ਹੀ ਬਹੁਤ ਆਇਆ ਸਾਡਾ।
ਹਾਂ,
ਦੱਸਿਆ, ਕਹਿੰਦਾ ਜੀ ਪੰਜਾਹ ਕਿਲੋ ਲੱਡੂ ਦੀ ਗੱਲ ਹੋਈ ਤੀ, ਕਹਿੰਦੀ ਦੋ ਟੀਨ ਘੀ ਦੇ ਲੱਗਣੇ ਆ
ਖਰਚਾ ਬਹੁਤ ਆ ਗਿਆ। ਹਾਂ, ਦੋ ਟੀਨ ਘੀ ਦੇ ਲੱਗ ਜਾਣੇ ਪੰਜਾਹ ਕਿਲੋ ਲੱਡੂ ਨੂੰ।
ਪੰਜਾਹ ਕਿਲੋ।
ਗਲਤ ਝੂਠ ਬੋਲਤਾ।
ਚਲੋ, ਤੇ ਕਹਿੰਦਾ ਪੰਜਾਹ ਕਿਲੋ ਚੀਨੀ।
ਪੰਜਾਹ ਕਿਲੋ ਚੀਨੀ ਲੈ ਕਮਾਲ। ਪੰਜਾਹ ਕਿਲੋ ਪੰਜਾਹ ਕਿਲੋ ਚੀਨੀ ਦੇ ਤਾਂ ਪੰਜਾਹ ਕਿਲੋ ਸਿੱਧਾ ਹੀ ਹੋ ਗਿਆ।
ਸੱਚ ਆ, ਹਾਂ ਸੱਚ ਆ ਇਹ।
ਫਿਰ ਜੇ ਦੋ ਟੀਨ ਹੋ ਗਏ, ਦੋ ਟੀਨਾਂ ਦਾ ਪੰਦਰਾਂ ਪੰਦਰਾਂ ਕਿਲੋ, ਉਹ ਵੀ ਜੁੜ ਗਏ ਵਿੱਚ ਅੱਸੀ
ਔਰ ਪੱਚੀ ਕਿਲੋ ਪੱਲੀ, ਪੱਚੀ ਕਿਲੋ ਬੇਸਣ।
ਅੱਸੀ ਤੇ ਇੱਕ ਕੁਆਂਟਲ ਦੇ ਪੰਜਾਹ ਕਿਲੋ ਹੀ ਬਣਨਗੇ।
ਹਾਂ
ਸਰਪੰਚ ਸਾਹਿਬ ਮਾੜਾ ਜੀ ਹਿਸਾਬ ਕਿਤਾਬ ਦੱਸਿਓ ਵੀ ਕਿਹੜਾ ਹਲਵਾਈ ਬੁਲਾਇਆ ਤੇ ਇਹਨਾਂ ਨੇ। ਤੀਹ ਕਿਲੋ ਦਾ ਹੋ ਗਿਆ ਜੀ ਇਹਨਾਂ ਦਾ ਘੀ ਜਿਹੜਾ
ਬੇਸਣ,
ਕੀ ਹੋ ਗਿਆ?
ਲੱਗਣਾ,
ਹਾਂ ਤੀਹ ਕਿਲੋ,
ਠੀਕ ਹੈ ਜੀ।
ਪੱਚੀ ਕਿਲੋ ਹੋ ਗਿਆ ਵਿੱਚ ਉਹਦੇ ਉਹ ਪਾਤਾ ਆਪਾਂ ਬੇਸਣ ਪਾਤਾ, ਕਿੰਨਾ ਹੋ ਗਿਆ?
ਬੇ- ਬੇਸਨ ਪਾ ਠੀਕ ਹੈ ਜੀ। ਇਹ ਆਪਣਾ ਪੱਚੀ ਹਜ਼ਾਰ ਤੀਹ ਹੋ ਗਏ,
ਪੱਚੀ ਹਜ਼ਾਰ ਤੀਹ
ਪਚਵੰਜਾ।
ਪਚਵੰਜਾ।
ਪਚਵੰਜਾ ਤੇ ਪੰਜਾਹ ਕਿਲੋ ਆ ਗਈ ਜੀ ਵਿੱਚ ਉਹ ਚੀਨੀ।
ਹਾਂਜੀ। ਇੱਕ ਲੱਖ ਨਹੀਂ, ਸੌਰੀ,
ਇੱਕ ਲੱਖ। ਇਹ ਵੀ ਇਹ ਵੀ ਹੋਰ ਲੱਖਾਂ ਵਾਲੀ ਇੱਕ।
ਲੱਖਾਂ 'ਚ ਚੱਲੀ ਜਾਂਦਾ ਕੰਮ। ਉਹ ਸਾਡੇ ਕੋਲ ਗਰਾਂਟ ਵਾਲਾ ਕੰਮ ਚੱਲਦਾ, ਲੱਖਾਂ ਵਾਲਾ ਹੀ ਚੱਲਦਾ।
ਗੱਲਾਂ ਲੱਖਾਂ ਵਾਲੀ ਹੁੰਦੀਆਂ, ਉਹ ਗਰਾਂਟ ਦਾ ਫਰਕ ਪੈ ਗਿਆ ਜੀ, ਹਜ਼ਾਰ ਵਾਲੀ ਲੱਖਾਂ ਜਾਉਣ ਲੱਗ ਗਈ ਨਾ, ਚੱਕਰ ਇਹ ਆ।
ਗਰਾਂਟ ਦਾ ਫਰਕ ਪੈ ਗਿਆ ਜੀ, ਹਜ਼ਾਰਾਂ ਲੱਖਾਂ ਦਾ। ਹਾਂ, ਇੱਕ ਕੁਆਂਟਲ ਪੰਜ ਕਿਲੋ ਹੋ ਗਿਆ ਜੀ।
ਗੱਲ ਤਾਂ ਠੀਕ ਹੈ। ਇੱਕ ਕੁਇੰਟਲ ਪੰਜ ਕਿਲੋ ਦੇ ਫਿਰ ਮੈਨੂੰ ਐ ਲੱਡੂ ਕਿੰਨੇ ਬਣਨਗੇ ਇਹਦੇ?
ਇੰਨੇ ਹੀ ਬਣੂਗੇ ਜੀ, ਜੇ ਹੁਣ ਉਹ ਕਰਿਆ ਹੈ। ਹੁਣ ਸੋ ਜਿੰਨਾ ਮਟੀਰੀਅਲ ਉਨਾ ਹੀ ਬਣੂਗੇ ਜੀ।
ਜਿੰਨਾ ਮਟੀਰੀਅਲ ਆ ਕਿੰਨਾ ਕੁ ਉੜ ਜੂ ਵਿੱਚ?
ਹੋ ਜਾਂਦਾ ਮਾੜਾ ਮੋਟਾ, ਚੱਲ ਹਾਂ ਇੱਧਰ ਉੱਧਰ ਗਿਰ ਗਿਆ ਮਾੜਾ ਮੋਟਾ, ਚਲੋ ਮੰਨ ਗਏ।
ਪੰਜ ਕਿਲੋ ਉੜ ਜੂ ਵਿੱਚ ਤੇ ਪੰਜ ਕਿਲੋ ਉੜ ਜੂ ਹਨਾ।
ਹਾਂ ਜੀ।
ਕਿਹੜਾ ਹਿਸਾਬ ਕਿਤਾਬ ਹੈ ਉਹਦਾ ਜਿਹੜਾ ਦਾ ਕੁਆਂਟਲ ਲੱਡੂਆਂ ਦਾ ਮਾਲ ਲਗਾਤਾ ਤੁਹਾਨੂੰ?
ਪਤਾ ਨਹੀਂ ਯਾਰ, ਅਸੀਂ ਬੀਬੀ ਨੂੰ ਪੁੱਛਿਆ ਤੋਤੇ ਨੂੰ, ਜਿਹੜਾ ਗੁਰਦੁਆਰੇ ਲੱਗਿਆ ਹੋਇਆ
ਹਾਂ
ਹਾਂਜੀ,
ਹੁੰਦਾ
ਨਾ, ਫਿਰ ਤੁਸੀਂ ਪਕੌੜਿਆਂ ਦਾ ਵੀ ਕਿਹਾ ਹੋਣਾ ਵਿੱਚ ਕੁਛ।
ਨਾ, ਕੱਲੇ ਲੱਡੂ।
ਹਾਂ,
ਮੈਂ ਬੀਬੀ ਨੂੰ ਆ ਕੇ ਦੱਸਿਆ
ਚੱਲ ਤੁਸੀਂ ਨਾਂ ਗਲਤ ਲੱਤਾ ਤੂੰ ਵੈਸੇ ਨਾ, ਤੂੰ ਵੈਸੇ ਬਣਦੀ ਹੈ ਗੱਲ ਇਹ।
ਵੀ ਇੰਨਾ ਕੁ ਕਹਿੰਦਾ ਬਾਈ, ਉਹ ਬਣਦੀ ਤਾਂ ਹੈ ਨਹੀਂ। ਮੈਨੂੰ ਵੀ ਕਿਹਾ, ਕਹਿੰਦਾ ਬਾਈ ਤੇਰੇ ਸਾਹਮਣੇ ਹੀ ਬਣਾਉਣੇ ਆ
ਦਸ ਕਿਲੋ ਤੇਰਾ, ਦਸ ਕਿਲੋ ਕੀ ਲੱਗਣਾ ਤੇਰਾ? ਸੁਣ ਮੇਰੀ ਗੱਲ ਇੱਧਰ, ਓਨਲੀ
ਓਨਲੀ।
ਜਿਹੜਾ ਫਰਾਈ ਕਰਨੇ ਵਾਲਾ।
ਜਿਹੜੇ ਫਰਾਈ ਕਰਨਾ ਦਸ ਕਿਲੋ ਤੇਰਾ ਘੀ ਲੱਗਣਾ, ਉਹਦੇ ਵਿੱਚ ਤੇ ਵੀ ਬਚ ਜਾਣਾ,
ਹੂੰ
ਚਲੋ
ਠੀਕ ਹੈ ਨਾ। ਦੂਸਰਾ ਤੇਰਾ ਪੱਚੀ ਕਿਲੋ ਜਿਹਨੇ ਬੇਸਣ ਕਿਹਾ ਤਾਂ ਪੱਚੀ ਕਿਲੋ ਵਿੱਚ ਚੀਨੀ ਪੈਣੀ ਹੈ, ਤਾਂ ਪੰਜਾਹ ਕਿਲੋ ਪੂਰੇ ਹੋਣੇ ਹੈ।
ਪੰਜਾਹ ਕਿਲੋ ਹੋ ਪੰਜਾਹ ਕਿਲੋ ਬੇਸਣ, ਪੰਜਾਹ ਕਿਲੋ ਚੀਨੀ, ਫਿਰ ਲੱਡੂ ਬਣ ਕੇ ਪੂਰੇ।
ਪੰਜਾਹ ਕਿਲੋ ਨਹੀਂ, ਪੱਚੀ ਕਿਲੋ ਬੇਸਣ,
ਆਹੋ ਪੱਚੀ ਕਿਲੋ, ਪੱਚੀ ਕਿਲੋ ਉਹ ਚੀਨੀ,
ਜੇ ਪੰਜਾਹ ਕਰਨੇ, ਪੱਚੀ ਪੱਚੀ।
ਪੱਚੀ ਕਿਲੋ, ਹਾਂ, ਫਿਰ ਦੋਨਾਂ ਨੂੰ ਜੋੜ ਕੇ ਪੰਜਾਹ ਕਿਲੋ ਹੋ ਗਏ, ਪੰਜਾਹ ਕਿਲੋ ਬਣ ਗਏ ਲੱਡੂ।
ਪੰਜਾਹ ਕਿਲੋ।
ਦਸ ਕਿਲੋ ਵਿੱਚ ਤੇਰਾ ਉਹ ਹੋ ਗਿਆ,
ਹੂੰ
ਕਿਲੋ ਗਿਆ ਉਹਨਾਂ ਸਮਾਨ।
ਇਹ ਤਾਂ ਹਲੀ ਹੋਰੇ ਪਰਫਿਊਮ ਗਰਾਰੀ ਆ ਗਈ।
ਵਿੱਚ ਥੋੜਾ ਬਹੁਤਾ ਘੀ ਵੀ ਰਹਿ ਜਾਣਾ, ਘੀ ਕਿਹੜੇ ਸਾਰਾ ਡਰੇਨ ਹੋ ਜਾਣਾ, ਘੀ ਵੀ ਥੋੜਾ ਬਹੁਤਾ ਰਹਿ ਜਾਣਾ ਵਿੱਚ।
ਨਾ ਗਰਾਰੀ ਇੱਕਣੀ ਹੈ। ਹਾਂ, ਵਿੱਚ ਰਹਿਣਾ ਕੀ ਵਿੱਚ ਰਹਿ।
ਜੇ ਮੰਨ ਲਾ ਦਸ ਕਿਲੋ ਹੈ ਤਾਂ ਉਹਦੇ ਵਿੱਚੋਂ ਘੱਟੋ ਘੱਟ ਤੁਹਾਡਾ ਪੰਜ ਕਿਲੋ ਤਾਂ ਘੀ ਵਿੱਚ ਜਾਊਗਾ ਹੀ।
ਹੂੰ ਫਿਰ ਸੁਣ, ਹਾਲ ਇੱਕ ਹੋਰ ਚੀਜ਼ ਵੀ ਹੈ, ਜਦੋਂ ਜਿਹੜਾ ਬੇਸਣ ਨੂੰ ਪਕਾਇਆ ਜਾਂਦਾ ਉਹਦੇ ਵਿੱਚ ਵੀ ਨਮੀ ਰਹਿ ਜਾਂਦੀ ਹੈ ਪਾਣੀ ਦੀ,
ਪੰਜ ਨਹੀਂ, ਚੱਲ ਚਾਰ।
ਹੂੰ
ਕਿਉਂਕਿ ਪੱਚੀ ਕਿਲੋ ਬੇਸਣ ਕਿਹੜਾ ਸੁੱਕਾ ਗੇਰਨਾ ਉਹਨੂੰ।
ਫੇਰ ਹਲਵਾਈ ਕਿੰਨੇ ਪੈਸੇ ਲਊਗੀ? ਹਜ਼ਾਰ ਰੁਪਈਆ।
ਹਜ਼ਾਰ ਰੁਪਇਆ ਹਲਵਾਈ ਦੇ ਲੂੰਗਾ, ਮੰਨ ਲੈ।
ਕਿੰਨਾ ਖਰਚਾ ਆ ਗਿਆ ਟੋਟਲ?
ਮੰਨ ਲਾ ਤੂੰ ਹੋਰ ਕੰਮ ਵੀ ਕਰਨਾ ਉਹਨਾਂ, ਕੋਈ ਸਬਜ਼ੀ ਵੀ ਬਣਵਾਉਣੀ ਹੋਣੀ ਹੈ ਜਾਂ ਕੁਛ।
ਨਹੀਂ ਨਹੀਂ, ਕੱਲਾ ਆਪਾਂ ਤਾਂ ਲੱਡੂ ਵੰਡਣੇ ਆ ਇਹਨੂੰ ਲੋਹੜੀ ਨੂੰ, ਦਸ ਤਰੀਕ ਗਿਆਰਾਂ ਨੂੰ ਲੋਹੜੀ ਵੰਡਣੀ ਆਪਾਂ ਨੇ ਬਸ।
ਹਾਂ, ਅੱਛਾ ਅੱਛਾ, ਲੋਹੜੀ ਵੰਡਣੀ ਹੈ ਕੋਈ ਜਾਣੀ ਚਾਹ।
ਗਿਆਰਾਂ ਨੂੰ ਤਾਂ ਪੰਦਰਾਂ ਨੂੰ ਤਾਂ ਜੀ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਦੇਖਦੇ ਆ, ਹਲੇ ਸਲਾਹ ਕਰ ਰਹੇ ਆ ਵੀ ਉੱਥੇ ਕਰਾਈਏ।
ਅੱਛਾ, ਮੈਂ ਤਾਂ ਫਿਰ ਗੁਰਦੁਆਰੇ ਦੇ ਹਿਸਾਬ ਨਾਲ ਚੱਲਦਾ ਵੀ ਫਿਰ।
ਨਾ ਨਾ ਨਾ, ਇਹ ਤਾਂ ਆਪਾਂ ਨੇ ਲੋਹੜੀ ਕਰਕੇ ਆ,
ਹਾਂ ਹਾਂ
ਇਹ ਤਾਂ ਲੋਹੜੀ ਮੰਡਣੀ ਪਿੰਡ ਚ ਕੱਲੀ ਲੱਡੂ।
ਕੱਲਾ ਉਹ ਥੋੜੀ ਕਰਨਾ ਆਪਾਂ ਨੇ, ਇਹ ਤਾਂ ਲੋਹੜੀ ਵਾਸਤੇ ਲੱਡੂ ਵੰਡਣੇ ਆ ਹਲੇ,
ਹਾਂ,
ਜਿਹੜੇ ਗੁਰਦੁਆਰਾ ਸਾਹਿਬ 'ਚ ਦਾਲ ਸਬਜ਼ੀ ਬਣਾਉਣੀ ਆ।
ਅੱਛਾ, ਫਿਰ ਫਿਰ
ਉਹ ਅਲੱਗ ਤੇ ਹਲੇ ਸੋਚ ਰਹੇ ਆ।
ਨਹੀਂ, ਫਿਰ ਉਹ ਉਹ ਫਿਰ ਫਿਰ ਨਹੀਂ ਫਿਰ ਨਹੀਂ ਫਿਰ ਕਿਉਂਕਿ ਹਲਵਾਈ ਨੇ ਜਦੋਂ ਆਉਣਾ ਹੀ ਹੈ, ਹਲਵਾਈ ਨੇ ਤੁਹਾਡਾ ਉਹ ਕਵਰ ਵੀ ਕਰ ਜਾਣਾ ਕੰਮ, ਮੰਨ ਲੈ, ਫਿਰ ਫਿਰ ਗੱਲ ਬਣ ਜਾਂਦੀ ਹੈ।
ਹਾਂ ਫਿਰ ਇਹ ਤਾਂ ਹੈ ਹੋਈ ਤੇ ਹੁਣ ਲੋਹੜੀ ਵੰਡਣ ਕਰਕੇ ਕਹਿੰਦੇ ਤੇ ਨਾ ਕਿ ਜਾਣੀ ਕਿ ਹੁਣ ਅਸੀਂ ਪੰਜਾਹ ਕਿਲੋ ਲੱਡੂ ਛੇ ਹਜ਼ਾਰ ਨੂੰ ਪੁੱਛ ਕੇ ਆਏ
ਅੱਛਾ, ਪੰਜਾਹ ਕਿੱਲੋ ਲੱਡੂ, ਹਾਂ, ਫਿਰ ਆਹੀ ਰੇਟ ਹੋ ਗਿਆ।
ਇੱਕ ਸੌ ਵੀਹ ਰੁਪਏ ਦੇ ਹਿਸਾਬ ਨਾਲ। ਤਾਜੀ ਕਹਿੰਦਾ ਬਾਈ ਮੈਨੂੰ ਇੱਕ ਦਿਨ ਪਹਿਲਾਂ ਦੱਸ ਦਿਓ ਬਸ।
ਬੇਸਣ ਹੋ ਗਿਆ ਤੇਰਾ ਸੱਤਰ, ਇੱਕ ਸੌ ਦਸ। ਪਤਾ ਨਹੀਂ ਕਿਆ ਕਰਨਗੇ ਹੁਣ ਵਿੱਚ, ਇਹੋ ਜਿਹਾ ਕਿਆ ਪਾਉਣਗੇ। ਜੇ ਦੇਖਿਆ ਓਰੀਜਨਲ ਚੀਜ਼ ਓਰੀਜਨਲ ਹੀ ਹੁੰਦੀ ਹੈ।
ਉਹ ਬੇਟੀ ਜਿਹੜਾ ਅੱਖਾਂ ਦੇ ਸਾਹਮਣੇ ਹੋਵੇ, ਅੱਖਾਂ ਸਾਹਮਣੇ ਹੋਵੇ।
ਹਾਂ ਬਿਲਕੁਲ, ਉਹਨਾਂ ਨੇ ਚੀਨੀ ਵੱਧ ਪਾਉਣੀ, ਉਹ 'ਚ ਬੇਸਣ ਤੁਹਾਡਾ ਘੱਟ ਹੋਣਾ।
ਹਾਂ, ਹੋ ਸਕਦਾ।
ਐਕੜਾ ਲੈਣਾ, ਮੋਟੀ ਮੋਟੀ ਬੂੰਦੀ ਵਾਲੇ ਹੋਣਗੇ।
ਹੂੰ, ਮੋਟੀ ਵਾਲੀ ਬਣਾਉਣੇ ਯਾਰ।
ਹਾਂ, ਇੱਕ ਕੁਛ ਨਾ ਕੁਛ ਹੈਗਾ ਹੁਣ। ਜੇ ਇੱਕ ਆਪਾਂ ਸੋਚੀਏ, ਇੱਕ ਗੱਲ ਹੈ, ਦੇਖੇ ਜੇ ਵੀ ਅੱਧੀ ਅੱਧੀ ਚੀਜ਼ ਪੈਂਦੀ ਹੈ, ਜੇ ਇੱਕ ਕਿਲੋ ਦੇ ਵਿੱਚ ਅੱਧਾ ਕਿਲੋ ਬੇਸਣ ਪਊਗਾ, ਅੱਧਾ ਕਿਲੋ ਮਿੱਠਾ ਪਊਗਾ।
ਨਹੀਂ ਆਪਾਂ ਮੰਨ ਕੇ ਚੱਲਦੇ ਆ, ਆਪਾਂ ਊਂ ਵੈਸੇ ਆਪਾਂ ਅੰਦਾਜ਼ਾ ਲੈ ਕੇ ਚੱਲਦੇ ਆ, ਇੱਕ ਸਿਲੰਡਰ ਆਪਾਂ ਮੰਨ ਕੇ ਚੱਲਦੇ ਆ, ਜੇ ਆਪਾਂ ਘਰ ਬਣਾਉਂਦੇ ਆ ਹਜ਼ਾਰ ਰੁਪਈਆ ਗਿਆ,
ਸਿਲੰਡਰ
ਹਜ਼ਾਰ ਰੁਪਈਏ ਦਾ।
ਸਿਲੰਡਰ ਕਿਤੇ ਉਹੀ ਲੱਗ ਜਾਂਦਾ
ਉਹ ਬਾਬਾ ਜੀ ਉਹ ਗੱਲ ਕਰਦੇ ਆ ਆਪਾਂ,
ਵੀ ਆਪਾਂ
ਵੀ ਹਾਂ, ਸਿਲੰਡਰ ਤਾਂ ਵਾਢਾ ਲੱਗੇ ਜਾਣਾ।
ਆਪਾਂ ਗੱਲ ਇਹ ਕਰਦੇ ਆ ਵੀ ਤਾਂ ਗਿਆ ਫਿਰ ਅੱਧਾ ਤਾਂ ਜਾਊਗਾ ਹੀ।
ਨਹੀਂ ਜਾਣਾ ਅੱਧਾ, ਤੀਆ ਹਿੱਸਾ ਵੀ ਨਹੀਂ ਜਾਣਾ, ਚੌਥਾ ਹਿੱਸਾ ਜਾਊਗਾ।
ਹਾਂ ਚਲੋ ਤੀਆ ਹਿੱਸਾ ਚਲੇ ਗਏ, ਛੇ ਪੰਜ ਛੇ ਕਿਲੋ ਚਲੇ ਗਈ
ਟੋਟਲ ਕਿੰਨੀ ਹੁੰਦੀ ਘੜੀ ਘੜੀ?
ਹਨਾ, ਪੰਦਰਾਂ ਕਿਲੋ
ਤੇ ਪੰਜ ਛੇ ਕਿਲੋ ਤਾਂ ਅੱਧਾ ਹੋ ਗਿਆ
ਤੀਆ ਹਿੱਸਾ,
ਤੀਆ ਹਿੱਸਾ।
ਪੰਦਰਾਂ ਕਿਲੋ ਦਾ ਤੀਆ ਹਿੱਸਾ ਪੰਜ ਕਿਲੋ,
ਚੱਲ ਯਾਰ ਤੂੰ ਪੰਜ ਕਿਲੋ ਰੱਖ ਲੈ, ਚੱਲ ਮੰਨ ਲੈ, ਮੰਨ ਲੈਂਦੇ ਆ।
ਪੰਜ ਕਿਲੋ ਗਿਆ, ਹਜ਼ਾਰ ਰੁਪਈਆ ਗਿਆ, ਹਜ਼ਾਰ ਰੁਪਈਆ ਹਲਵਾਈ ਦਾ,
ਪੰਜ ਪੰਜ ਸੌ ਰੁਪਏ ਗਿਆ, ਪੰਜ ਸੌ ਹਜ਼ਾਰ ਰੁਪਏ ਹਲਵਾਈ ਦਾ ਗਿਆ।
ਪੰਦਰਾਂ ਸੌ ਗਿਆ ਹਨਾ ਜੀ।
ਹਾਂ,
ਬੇਸਣ ਤੇ ਚੀਨੀ ਦਾ ਕਿਆ ਹਿਸਾਬ ਹੋਊਗਾ ਫਿਰ?
ਚਾਲੀ ਰੁਪਏ,
ਬੇਸਣ ਮੈਂ ਕਿਹਾ ਸੱਤਰ ਰੁਪਏ ਕਿਲੋ, ਕਿੰਨਾ ਕਿ ਜ਼ਿਆਦਾ?
ਪਤਾ ਨਹੀਂ ਹੁਣ ਮੈਂ ਕਦੇ ਖਰੀਦੇ ਨਹੀਂ, ਡੈਡੀ ਉਹ ਲੈ ਕੇ ਆਉਂਦੇ ਥੋੜਾ ਜਿਹਾ।
ਪੰਤਾਲੀ ਰੁਪਏ ਕਿਲੋ ਚੀਨੀ ਆ।
ਹਜ਼ਾਰ ਕੁ ਰੁਪਈਏ ਦਾ ਆਪਾਂ ਬੇਸਣ ਲਾ ਲੈਂਦੇ ਹਾਂ ਨਾ, ਹਜ਼ਾਰ ਕੁ ਰੁਪਈਏ ਦਾ ਦੋ ਹਜ਼ਾਰ ਹੋ ਗਿਆ, ਤੇ ਚੀਨੀ ਲਾ ਲੈਂਦੇ ਆਪਾਂ ਪੰਦਰਾਂ ਕੁ ਸੌ ਰੁਪਈਏ ਦੀ
ਚੱਲ ਹਾਂ ਹਾਂ, ਚੱਲ ਮੰਨ ਲੈ। ਹੂੰ ਹਾਂ, ਚੱਲ ਠੀਕ ਹੈ।
ਹਨਾ, ਪੈਂਤੀ ਕੁ ਸੌ ਰੁਪਇਆ, ਪੈਂਤੀ ਸੌ ਹੋ ਗਿਆ, ਚਾਰ ਹਜ਼ਾਰ ਹੀ ਲਾ ਲਓ, ਆਹ ਦੋ ਹਜ਼ਾਰ ਤਾਂ ਫਿਰ ਬਚ ਗਿਆ।
ਪੰਦਰਾਂ ਸੌ ਦੇ ਕਹਿੰਦੇ, ਹਾਂ ਚੱਲ ਚਾਰ ਹਜ਼ਾਰ।
ਨਾ, ਇਹ ਜਿਹੜਾ ਘੀ ਆਉਣਾ ਟੀਨ
ਹਾਂ ਇਹ ਪੂਰਾ ਵੀ ਟੀਨ ਨਹੀਂ ਆਉਣਾ,
ਟੀਨ ਤਾਂ ਫਿਰ ਬਚ ਵੀ ਜਾ, ਟੀਨ ਰਹਿਣਾ ਵੀ ਤੁਹਾਡੇ ਕੋਲ ਘਰੇ ਹੀ ਹੈ ਸਾਰਾ,
ਦੋ ਹਜ਼ਾਰ ਦਾ ਸਿੱਧਾ।
ਟੀਨ ਵੀ ਨਹੀਂ ਆਉਣਾ ਪੂਰਾ।
ਆਉਣਾ ਨਹੀਂ ਹੈਗਾ। ਹਾਂ,
ਟੀਨ ਚ
ਫਿਰ ਜਿਹੜੇ
ਟੀਨ ਜਿਹੜਾ ਪੰਦਰਾਂ ਕਿੱਲੋ ਦਾ ਟੀਨ ਹੁੰਦਾ ਹੈ, ਪੰਦਰਾਂ ਕਿੱਲੋ ਦਾ ਹੁੰਦਾ ਸ਼ਾਇਦ।
ਕਿੰਨਾ ਹੁੰਦਾ ਜੀ ਭਲਾ? ਪੰਦਰਾਂ,
ਬਾਈ ਤੇਈ ਸੌ ਰੁਪਏ ਦਾ ਹੁੰਦਾ ਉਹ।
ਅੱਧਾ ਲੱਗੂਗਾ ਜੀ।
ਹਾਂ, ਨਹੀਂ ਨਹੀਂ ਨਹੀਂ, ਕਿਹੜਾ ਲੈਣਾ ਕਿਹੜਾ ਹੈ?
ਹਾਂ ਬਾਈ ਤੇਈ ਸੌ ਸ਼ਾਇਦ ਫਿਰ ਮਹਿੰਗਾ ਹੋਵੇ।
ਉਹ ਯਾਰ ਰਿਫਾਈਂਡ ਲੈਣਾ
ਰਿਫਾਇੰਡ ਲੈਣਾ, ਉਹ ਤਾਂ ਪੰਦਰਾਂ ਅਠਾਰਾਂ ਕੁ ਸੌ ਰੁਪਏ ਦੇ ਗੇੜ 'ਚ ਆਉਂਦਾ ਮਤਲਬ।
ਉਹੀ ਬਾਈ, ਉਹ ਵਧੀਆ ਲੈ ਲਾ ਥੋੜਾ ਵਧੀਆ ਚ। ਠੀਕ
ਹੁਣ ਕਿ ਗੱਲ ਕੁਛ ਨਹੀਂ ਹੈ, ਉਹੀ ਪੰਜ ਹਜ਼ਾਰ ਪਚਵੰਜਾ ਸੌ ਨੂੰ ਪਹੁੰਚ ਜਾਣੀ ਆ, ਪੰਜ ਚਾਰ ਸੌ ਦੀ ਉਹ ਗੱਲ ਆ।
ਹਾਂ, ਜਣੀ ਜੜੀ ਤੂੰ ਘਰ ਜੜੀ ਜੜੀ ਤਾਂ ਘਰ ਨਾ ਨਾ ਜੇ ਤੈਨੂੰ ਛੇ ਹਜ਼ਾਰ ਨੂੰ ਵੀ ਘਰਾਂ ਪੈਂਦਾ, ਪਰ ਘਰ ਦਾ ਤੇਰਾ ਮਟੀਰੀਅਲ ਤੇਰੀਆਂ ਅੱਖਾਂ ਦੇ ਸਾਹਮਣੇ,
ਮਟੀਰੀਅਲ, ਹਾਂ ਇਹ ਇਹ ਗੱਲ ਹੈ।
ਸਾਫ਼ ਸਫਾਈ ਜਿਹੜੀ ਤੁਹਾਡੀ ਆਉਣੀ ਆ।
ਜਿਹੜੀ ਸਾਫ਼ ਸਫਾਈ ਹੈ, ਕਿਸੇ ਨੂੰ ਕੋਈ ਘਰ ਦੀ ਚੀਜ਼ ਬਣੀ ਹੋਈ, ਉੱਥੇ ਪਤਾ ਨਹੀਂ ਕਿਹੜੇ ਹਾਲਾਤ 'ਚ ਬਣੀ ਹੈ, ਕਿਆ ਹੈ, ਕਿਆ ਪਾਇਆ ਉਹਨਾਂ ਨੇ ਵਿੱਚ, ਕਿਆ ਨਹੀਂ ਪਾਇਆ, ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਕੁਛ ਵੀ।
ਬਿਲਕੁਲ।
ਆਪਾਂ ਤਾਂ ਲਿਆ ਕੇ ਇੱਕ ਨਿਬੇੜਤਾ ਕੰਮ ਵੀ ਆ ਚੱਕੋ ਛੇ ਹਜ਼ਾਰ ਭਾਈ, ਨਿਬੇੜਤਾ ਕੰਮ।
ਸਹੀ।
ਜਦ ਹਲਵਾਈ ਨੇ ਘਰ ਆਉਣਾ ਹੈ ਨਾ, ਇੱਜ਼ਤ ਮਾਣ ਜੀ ਕੋ ਥੋੜ੍ਹਾ ਜਿਹਾ ਤੁਸੀਂ ਵੀ ਬਿਜੀ ਹੋਵੋਗੇ, ਪਤਾ ਲੱਗੂਗਾ ਵੀ ਲੋਹੜੀ ਮਨਾਈ ਹੈ, ਮਾੜਾ ਜਿਹਾ ਨੱਠ ਭੱਜ ਜੀ ਪਊਗੀ।
ਹਾਂ, ਇਹ ਵੀ ਹੈ। ਫਿਰ ਹੁਣ ਤੁਸੀਂ ਆਪਣੇ ਹਲਵਾਈ ਨੂੰ ਫੇਰ ਕਰੋ ਯਾਦ, ਕਰੋ ਫਿਰ ਹਲਵਾਈ ਨੂੰ ਯਾਦ, ਹੁਣੇ ਪੁੱਛੋ ਉਹਨੂੰ ਵੀ ਭਾਈ ਪੰਜਾਹ ਕਿਲੋ ਲੱਡੂ ਬਣਾਉਣੇ ਆ, ਸਾਨੂੰ ਖਰਚਾ ਦੱਸ, ਐਸਟੀਮੇਟ ਲੈ ਲਓ।
ਠੀਕ ਹੈ ਨਾ ਗੱਲ ਹੈ ਨਾ? ਪੁੱਛ ਪੁੱਛ ਲੈਂਦੇ ਆ ਉਹਨੂੰ, ਫਿਰ ਪੁੱਛ ਲੈਂਦੇ ਆ। ਚੱਲ ਇਹ ਵੀ ਗੱਲ ਠੀਕ ਹੈ, ਕਰ ਲੈਂਦੇ ਆ ਹੁਣ ਉਹਦਾ ਪਤਾ ਕਰ ਲੈਂਦੇ ਆ। ਹੁਣ ਅਸੀਂ ਮਾਤਾ ਜਾ ਆਈਏ ਮਾੜਾ ਜਿਹਾ, ਦੇ ਆਈਏ ਬਲੱਡ, ਖੂਨਦਾਨ ਕਰਕੇ ਆਉਣਾ ਸੀ ਮਾੜਾ ਜਿਹਾ ਨਾ।
ਜਾਓ ਪੁੱਤ ਜਾਓ।
ਬਹੁਤ ਵੱਡਾ ਦਾਨ ਆ ਜੀ, ਕਹਿੰਦੇ ਖੂਨਦਾਨ ਮਹਾਦਾਨ, ਸਭ ਤੋਂ ਵੱਡਾ ਦਾਨ,
ਹਾਂ, ਖੂਨਦਾਨ ਖੂਨਦਾਨ ਮਹਾਦਾਨ ਸਭ ਤੋਂ ਵੱਡਾ ਕਲਿਆਣ ਕਿਆ ਦਾਨ ਲਾ ਲਓ।
ਦਾਨ ਦਾਨ ਵੀ ਕਹਿ ਸਕਦੇ ਆਪਾਂ
ਹਾਂ, ਖੂਨਦਾਨ
ਆਪਾਂ ਤਾਂ ਖੂਨਦਾਨ ਕਰਿਆ ਆਈਦਾ, ਹੁਣ ਇਹ ਨਹੀਂ ਪਤਾ ਵੀ ਕਿਹੜਾ ਦਾਨ ਆ ਉਹ ਮਹਾ ਹੈ ਕਿ
ਕਿ ਨਹੀਂ ਜੀ।
ਮਹਾ ਕਲਿਆਣ। ਹਾਂ, ਚਲੋ ਵੀ ਚੱਲੀਏ ਆਪਾਂ।
ਮਹਾ ਕਲਿਆਣ।
ਠੀਕ ਹੈ ਜੀ, ਮਿਲਦੇ ਹਾਂ ਅੱਗੇ ਚੱਲ ਕੇ ਜੀ ਤੁਹਾਨੂੰ। ਲਓ ਜੀ, ਪਹੁੰਚ ਗਏ ਜੀ ਆਪਾਂ ਫੋਰਟਿਸ ਹਸਪੀਟਲ ਦੇ ਵਿੱਚ, ਤੇ ਅਸੀਂ ਬੰਦੇ ਦੀ ਵੇਟ ਲੱਗੇ ਹੋਏ ਜੀ ਕਰਨ। ਉਹਨਾਂ ਟਾਈਮ ਉਹਨਾਂ ਨੂੰ ਤੁਸੀਂ ਦੱਸਤਾ ਹੋਇਆ ਇੱਥੇ
ਉਹਨਾਂ ਨੇ ਰਿਪੋਰਟ ਮੈਂ ਕਿਹਾ ਉਹ ਤਾਂ ਰਿਪੋਰਟ ਨਿਕਲਿਆ ਬੰਦੇ ਨੂੰ ਬੁਲਾ ਲਾ ਹੁੰਦਾ
ਆਈ ਪੀ ਡੀ ਪਾਰਕਿੰਗ, ਪਾਰਕਿੰਗ ਦੇ ਰੇਟ ਲਿਖ ਕੇ ਲਾਏ ਹੋਏ।
ਮੈਂ ਚਾਹ ਜਾ ਹਾਂ,
ਇੱਥੇ ਵੀ ਆਹ ਬਹੁਤ ਸੋਹਣਾ ਫੋਰਟਿਸ ਲਿਖਿਆ ਹੋਇਆ, ਜੇ ਦੂਰ ਤੇ ਦੇਖਿਆ ਜਾਵੇ।
ਘੱਟੋ ਘੱਟ ਰਿਪੋਰਟ ਲੈ ਕੇ ਚਲੇ ਜਾਂਦੇ, ਬੰਦੇ ਨੂੰ ਆਏ ਹੋ ਗਿਆ ਮੈਂ ਨਾ
ਸਟਾਰਟਿੰਗ ਪੁਆਇੰਟ ਹੈ ਇੰਨਾ, ਪਹਿਲਾ ਹੀ ਗੇਟ ਹੈ ਇਹ ਗੁਰਦੁਆਰਾ ਅੰਬ ਸਾਹਿਬ ਵਾਲੀ ਸਾਈਡ ਤੇ ਜਦੋਂ ਐਂਟਰ ਕਰਦੇ ਨਾ, ਪਹਿਲੇ ਗੇਟ ਨੂੰ ਐਂਟਰ ਹੋਏ ਜੀ। ਤੇ ਆਪਾਂ ਨੇ ਆਪਣੀ ਗੱਡੀ ਔਰ ਤੇ ਦਿਖਣੀ ਨਹੀਂ ਜੀ ਤੁਹਾਨੂੰ, ਓਹਲੇ ਹੋ ਗਈ, ਉਹ ਦਿਖਾ ਦੇਣੀ ਸੀਗੀ ਤੁਹਾਨੂੰ। ਤੇ ਹੁਣ ਮੁੰਡਾ ਆ ਰਿਹਾ ਜੀ, ਸਾਨੂੰ ਲੈ ਕੇ ਜਾਊਗਾ ਜੀ। ਉਹਨੇ ਟਾਈਮ ਦੇ ਵਿੱਚ ਅਸੀਂ ਥੋੜ੍ਹੀ ਜਿਹੀ ਦੇਖ ਹੈਗੀ ਇੱਥੇ ਦੀ, ਬਾਹਰ ਤੇ ਆਪਾਂ ਤੁਹਾਨੂੰ ਦਿਖਾਤਾ। ਹੁਣ ਜੀ ਅਸ ਇਹਦੇ ਖੜ ਜਾ, ਖੜ ਇੱਥੇ, ਬੋਡੀ ਵੇਟ ਹੁਣੇ ਪਤਾ ਲੱਗ ਜਾਣਾ। ਖੜ ਜਾ ਇੱਥੇ, ਪਤਾ ਲੱਗ ਜਾਣਾ ਪਤਾ। ਹੱਥ ਨਾਲ ਲਾਈ ਆਲੇ ਦੁਆਲੇ। ਪਚਾਸੀ, ਚੁਰਾਸੀ ਲਾ ਲਓ ਚਾਹੇ ਪਚਾਸੀ ਲਾ ਲਓ। ਲਓ ਜੀ, ਇਹਦਾ ਤਾਂ ਨਿਕਲਣ ਲੱਗ ਗਿਆ ਜੀ ਬਲੱਡ।
ਰੈਡੀ ਹੈ ਜੀ ਸਾਡਾ ਅਛਰ ਸਿੰਘ।
ਹਾਂਜੀ ਹਾਂ, ਖੂਨਦਾਨ।
ਕਹਿੰਦੇ ਬਸ ਅਛਰੇ 'ਚ ਤੇ ਦੋ ਬੋਤਲਾਂ ਕੱਢ ਲੈਣੀਆਂ ਵੀ ਪੁਰਸ਼ੋਤਮ ਵੀ ਪੁਰਸ਼ੋਤਮ ਸਿੰਘ ਮਹਾਲ ਨੂੰ ਜ਼ਰੂਰਤ ਹੀ ਨਹੀਂ ਪੈਣੀ ਹੈਗੀ ਦੇਣ ਦੀ।
ਹਾਂ, ਇੰਨੇ ਚ ਪੂਰਾ ਹੋ ਜਾਣਾ। ਜ਼ਰੂਰਤ ਹੀ ਨਹੀਂ ਆ।
ਹੈਂ, ਸਰਪੰਚ ਸਾਹਿਬ ਕਿੱਧਰ ਚਲੇ ਗਏ?
ਸਰਪੰਚ ਸਾਹਿਬ ਵੀ ਇੱਧਰ ਬੈਠੇ ਆ ਹੁਣ।
ਅੱਛਾ, ਸਰਪੰਚ ਡਰਦਾ ਕਾਹਤੇ ਹੁਣ?
ਨਾ ਨਾ, ਮੈਨੂੰ ਲੇਟੇ ਬਹੁਤ ਦਿੱਤਾ ਉਹਨਾਂ ਨੇ ਆਹ ਪਰਚਾ ਜਿਹਾ।
ਅੱਛਾ ਅੱਛਾ ਅੱਛਾ, ਤੈਨੂੰ ਪਰਚਾ ਲੇਟ ਦਿੱਤਾ।
ਹੋਰ ਕਿਆ।
ਆ ਪਈਆਂ ਬਾਲਟੀਆਂ ਵੀ, ਬਾਲਟੀਆਂ ਭਰਨੀਆਂ ਹੁਣ।
ਖੂਦੀਆਂ
ਮੈਂ ਤਾਂ ਆਪ ਕਹਿੰਦਾ ਯਾਰ ਸੋਲਾਂ ਹੋਇਆ ਪਿਆ ਵੀ ਤਿੰਨ ਚਾਰ ਕੱਢ ਲਓ ਹੁਣ, ਬਾਰਾਂ ਦਾ ਚਾਹੀਦਾ ਹੁੰਦਾ ਯਾਰ।
ਇਕੱਠੀਆਂ ਹੀ।
ਅਰੇ ਨਹੀਂ, ਅੱਗੇ ਪੈਕਟਾਂ 'ਚ ਹੁੰਦਾ ਨਾ, ਬਾਲਟੀਆਂ ਐ।
ਕਿਤੇ ਹੋਰ ਜ਼ਿਆਦਾ ਖੂਨ ਵਾਲੇ ਨੂੰ ਬਿਮਾਰੀਆਂ ਛੇਤੀ ਚਿੰਬੜਦੀਆਂ ਕਹਿੰਦੇ।
ਜ਼ਿਆਦਾ ਖੂਨ ਨਾਲ ਬਿਮਾਰੀਆਂ ਛੇਤੀ ਚਿੰਬੜਦੀਆਂ
ਹਾਂ, ਮੈਂ ਤਾਂ ਹੀ ਕਹਿੰਦਾ ਵੀ ਜ਼ਿਆਦਾ ਕਢਾ ਦਿੰਦੇ ਆ।
ਹਨਾ।
ਹੋਰ ਕਿਆ।
ਸਹੀ ਗੱਲ ਹੈ ਤੇਰੀ, ਕਢਾਉਣਾ ਚਾਹੀਦਾ, ਵੱਧ ਕਢਾਉਣਾ ਚਾਹੀਦਾ।
ਮੈਂ ਇਹਨਾਂ ਨੂੰ ਕਹਿੰਦਾ ਵੀ ਚਾਰ ਚਾਰ ਬੋਤਲਾਂ ਕੱਢ ਲਓ ਕਹਿੰਦੇ।
ਇੱਦਾਂ ਕਰਦੇ ਆ, ਇਹ ਇੱਕ ਤਾਂ ਉਰੇ ਕਢਾ, ਇੱਕ ਆਪਾਂ ਹੋਰ ਹਸਪੀਟਲ 'ਚ ਕਢਾਉਂਦੇ ਚੱਲ ਕੇ, ਕਿਧਰੇ ਗਾਹਾਂ ਚੱਲ ਕੇ।
ਹਾਂ, ਇਹਨਾਂ ਚੋਂ ਕਿਹੜਾ ਇਹ ਇਹਦੇ ਸਾਹਮਣੇ?
ਕਿਆ?
ਯਾਰ ਤੂੰ ਇੱਧਰ ਜਾ ਰੇ, ਇਹ ਬਾਂਹ ਤੇ ਮੈਂ ਕਈ ਵਾਰ ਖੜਾ।
ਹਾਂ ਹਾਂ ਹਾਂ, ਚੱਲ ਤੂੰ ਵੀ ਬਾਹਰ ਚੱਲ ਕਢਾ, ਪਰਲੇ ਪਾਸੇ ਬੈਠਣ ਦੇ ਇਹਨੂੰ।
ਅੱਛਾ, ਮੈਂ ਬੈਠਾ ਇੱਧਰ।
ਹਾਂ, ਇੱਧਰ ਤੂੰ ਆ ਜਾ।
ਓਕੇ।
ਮਤਲਬ ਕਿ ਸੱਚੀ ਹੈ ਨਾ,
ਆਹ ਖੋਲ ਦਵਾਂ ਉੱਪਰ ਤੇ, ਆਹ ਖੋਲ ਦਵਾਂ ਨਾਲ।
ਨਹੀਂ ਹੈ, ਹਾਂ ਖੋਲਣੀ ਪੈਣੀ ਬਾਬੇ, ਖੋਲਣੀ ਪੈਣੀ ਹੈ, ਕਿਉਂਕਿ ਪ੍ਰੈਸ਼ਰ ਵੱਧ ਸਕਦਾ ਨਾ ਤੇਰੀ, ਆਪਾਂ ਟਾਈਟ ਹੋ ਜਾਣਾ ਜਾ ਕੇ ਨੇ।
ਇਹ ਬਾਂਹ ਤੇ ਮੈਂ ਕਈ ਵਾਰ ਖੜਾ। ਸਹੀ ਗੱਲ ਹੈ। ਮੈਂ ਸੋਚਦਾ ਹੀ ਹਾਂ।
ਨਾ, ਕਾਹਦੇ ਵਾਸਤੇ ਲਾਇਆ ਟੀਵੀ?
ਟੀਵੀ ਲਾਇਆ ਵਾ ਤੁਹਾਨੂੰ ਦਿਖਾਉਣ ਵਾਸਤੇ ਵੀ ਖਬਰ ਵੀ ਆ ਸਕਦੀ ਉਰੇ।
ਅੱਛਾ।
ਹੈਂ? ਨਾਲ ਦੀ ਨਾਲ ਖਬਰ ਚੱਲਦੀ ਬਾਈ ਉਰੇ।
ਹਾਂ, ਨਾਲ ਖਬਰਾਂ।
ਜੀਜੇ ਦਾ ਬਲੱਡ ਲੱਗੇ ਚੱਕ ਕੇ ਕਹਿੰਦਾ ਮਸ਼ੀਨੇ ਪਾੜ ਗਈ। ਕਿੰਨੇ ਜ਼ਿਆਦਾ ਕੰਮ ਖਰਾਬ ਆ।
ਜ਼ਿਆਦਾ ਕੰਮ ਖਰਾਬ।
ਇਹਦਾ ਕੰਮ ਖਰਾਬ ਆ ਕਹਿੰਦੇ ਆ। ਚੱਲ ਕੋਈ ਗੱਲ ਨਹੀਂ, ਹਾਂ ਹੁਣ ਆਪਾਂ ਦੋ ਘੜੀ ਹੱਸ ਲੈਣਾ, ਕੰਟਰੋਲ ਹੋ ਜਾਣਾ ਆਪਣਾ ਬੀਪੀ ਜਦੇ।
ਸੈੱਟ ਹੋ ਜਾਣਾ।
ਲਿਆਓ।
ਨਾੜਾਂ ਤਾਂ ਤੇਰੀਆਂ ਦਿਖਦੀਆਂ ਨੇ ਸਰਪੰਚ ਵੈਸੇ।
ਲਓ ਹਲੋ।
ਹੈਂ?
ਆਉਣ ਵਾਲੇ ਟਾਈਮ 'ਚ ਇਹ ਹੋ ਜਾਣਾ।
ਨਹੀਂ, ਹਾਂ ਹਾਂ, ਆ ਦੇਖ, ਹਾਂ ਹਾਂ ਹਾਂ, ਬਸ ਬਸ ਬਸ।
ਹਾਂ, ਜਿਹੜੀਆਂ ਚਾਹੀਦੀਆਂ ਉਹ ਹੈਗੀਆਂ ਆਪਣੀਆਂ।
ਦੂਆ ਤਾਂ ਤੇਰਾ ਕੰਮ ਹੈ ਨਹੀਂ ਕੋਈ ਟੀਕੇ ਟੂਕੇ ਵਾਲਾ, ਤੂੰ ਤਾਂ ਸਾਫ ਸੁਥਰਾ ਜੀ।
ਉੱਤੇ ਕੱਢ ਦੋ ਤੁਸੀਂ।
ਦਿਖਾਈ ਯਾਰ ਤੇਰੀਆਂ, ਤੇਰੇ ਦਾਗ ਜੇ ਬੜੇ ਪਏ ਵੇ, ਟੀਕੇ ਟੂਕੇ ਤਾਂ ਨਹੀਂ ਲਾਉਂਦਾ ਤੂੰ?
ਹਾਂ ਠੀਕ ਹੈ, ਲੱਗ ਗਿਆ ਲਾਉਣ ਮੈਨੂੰ ਫਿਰ।
ਇੱਕ ਚੀਜ਼ ਹੈਗੀ ਤੇਰੇ ਨਾਲ ਕਿਆ, ਮੇਰੇ ਸਾਲਿਆਂ ਦੀ ਇਹ ਗੱਲ ਦੀ ਸਿਫਤ ਆ, ਅੱਜ ਤੱਕ ਨਾ ਕੋਈ ਦਾਰੂ ਨਾ ਜਰਦਾ ਨਾ ਕੋਈ ਲੈਣ ਨਾ ਕੋਈ ਦੇਣ,
ਹਾਂ,
ਜੀ ਨਾ ਕੁਛ ਨਹੀਂ।
ਇਹ ਚੀਜ਼ ਹੈਗੀ ਇਹਨਾਂ ਦੀ ਬਾਈ।
ਵਧੀਆ ਗੱਲ ਹੈ ਜੀ।
ਹੂੰ,
ਉਹ ਕਿ ਨਹੀਂ, ਜਿਹੜੇ ਤਾਂ ਇਹੋ ਜਿਹਾ ਕੋਈ ਨਸ਼ਾ ਕਰਦਾ ਕਿਤੇ ਸਵੇਰੇ ਪੇਸ਼ੈਂਟ ਉੱਠ ਕੇ ਪਹਿਲਾਂ ਮੰਗੇ ਵੀ ਲਿਆ ਭਾਈ ਜਰਦਾ ਲਵਾ ਪਹਿਲਾਂ, ਜਿਹਨੂੰ ਖੂਨ ਚੜਾਇਆ ਕਰਦਾ।
ਗੱਲ ਤਾਂ ਠੀਕ ਹੈ। ਉਹ ਰਹਿਣ ਦੇ, ਜੇ ਆਪਣੀ ਗੱਲ ਸੁਣ, ਜੇ ਆਪਣੀ ਜਾਣ ਪਛਾਣ ਨਿਕਲੇ ਅੰਦਰ ਤੇ ਇਹਨੂੰ ਨਹੀਂ ਛੱਡ ਦਿੰਦੇ, ਮੈਂ ਤਾਂ ਕਹਿੰਦਾ ਚੱਲ ਰਹਿਣ ਦੇ।
ਉਹ ਹੱਸਦੇ ਬੜਾ ਸੋਹਣਾ ਹੈਗੇ ਆ, ਹੈ ਨਾ? ਭੈਣ ਜੀ ਜਿਹੜੇ ਹੈਗੇ ਆ ਵੱਡੇ ਉਹ।
ਹਾਂਜੀ ਹਾਂਜੀ।
ਹਾਂ।
ਅੱਛਾ, ਮਤਲਬ।